ਇਹ ਇਹ ਤੇਜ਼ ਰਫ਼ਤਾਰ ਚ ਗੱਡੀ ਆਈ ਆ ਜਿਹੜਾ ਜਤਿੰਦਰ ਸਿੰਘ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿਲੇ ਗੱਡੀ ਨੇ ਧੂਕੇ ਕਰਿਆ ਤੇ ਇਹ ਬੰਦੇ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਅੰਮ੍ਰਿਤਸਰ ਦੇ ਵਾਲ ਕਲਾ ਵਿਖੇ ਬੀਤੀ ਰਾਤ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਇੱਕ ਕਾਰਨਲ ਟੱਕਰ ਹੋ ਗਈ ਜਿਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਰਿਤਿਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਜਸਵੀਰ ਸਿੰਘ ਆ ਜੀ ਕੀ ਗੱਲ ਹੋਈ ਹੈ ਜੀ ਇਹ ਜੀ ਮੇਰੇ ਸਾਡੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਤੇ ਆਪਣੀ ਮਾਸੀ ਕੋ ਰਹਿੰਦਾ ਸੀ ਜੀ ਇਹ ਛੋਟਾੰਦਰ ਰਹਿੰਦਾ ਸੀ ਤੇ ਰਾਤੀਏ ਤੇ ਕਿਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲਾ ਕੇ ਨੰਗਲੀ ਪਿੱਠੇ ਤੇ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ ਚ ਗੱਡੀ ਆਈ ਆ ਜਿਹੜਾ ਚਤਿੰਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿਲੇ ਗੱਡੀ ਨੇ ਧੂੱਕੇ ਘੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ ਉਹਨੂੰ ਕੱਢਿਆ 15-20 ਬੰਦੇ ਵੀ ਸੀ ਚਾਰ ਮਿੰਟ ਹੀ ਗੱਡੀ ਰੁਕੀ ਆ ਕੋਈ ਕਿਸੇ ਨੇ ਖੇਰ ਨਹੀਂ ਕੀਤੀ ਕੋਈ ਗੱਡੀ ਨਹੀਂ ਫੜੀ ਪੁਲਸ ਆਈ ਆ ਉਹਨਾਂ ਨੇ ਫਰਜ਼ਾਦਰਤੀ ਕੀਤਾ ਕੈਮਰੇ ਚੈੱਕ ਕੀਤੇ ਆ ਕੈਮਰੇ ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ ਨੰਬਰ ਨਹੀਂ ਆਇਆ ਉਹਦਾ ਇਹ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਬੰਦੇ ਫੇ ਮੌਕੇ ਤੇ ਫਰਾਰ ਹੋ ਗਏ ਸੀ ਜੀ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਕਿੰਨੀ ਉਮਰ ਸੀ ਇਹਦੀ ਮੁੰਡੇ ਦੀ ਜੀ 22 23 ਸਾਲ ਸੀ ਖਵਾਰਾ ਮੁੰਡਾ ਸੀ ਇਹ ਜੇ ਇਹ ਪੇਪਰ ਮਿਲਚ ਕੰਮ ਕਰਦਾ ਸੀ ਕੀ ਮੰਗ ਕਰ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਨੀ ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸ਼ਣ ਪੁਲਿਸ ਵੱਲੋਂ ਇਸਾਨਾਂ ਨੇ ਇੱਕ ਪਰਚਾ ਦਰਜ ਕਰਤਾ ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟ ਵਰਕ ਕਰਕੇ ਲਾਸ਼ਾਂ ਨੂੰ ਨੇਤੇ ਲੱਗਿਆ ਹੋਰ ਗੱਡੀ ਦੀ ਕੋਈ ਅਜੇ ਤੱਕ ਬਲਦ ਨਹੀਂ ਲੱਗਾ ਕਿੰਨੀ ਉਮਰ ਸੀ ਜੀ ਮੁੰਡੇ ਇਹ ਮੁੰਡੇ ਦੀ ਜੀ 22 23 23 ਸਾਲ ਸੀ ਮੁੰਡੇ ਦੀ ਕੁਵਾਰਾ ਹੀ ਜੀ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਦੱਸਿਆ ਉਹ ਸੁਣਦੇ ਆ ਉਹਨਾਂ ਤੋਂ ਨਹੀਂ ਇਹ ਇਹ ਅਸੀਂ ਬਿਕਰਮ ਸਿੰਘ ਜੀ ਨਾਲ ਬਦਗਵਾ ਚੰਕੀ ਤੋਂ ਸਵਾ 9 ਵਜੇ ਰਾਤੀ ਐਕਸੀਡੈਂਟ ਹੋਇਆ ਇੱਕ ਬੰਦੇ ਕੈਡੀ ਹਸਪੀਟਲ ਦਾ ਆਕਰ ਹੈ ਇਹਨਾਂ ਡੈਡ ਹੌਸ ਨੂੰ ਲਾਸ਼ ਲੈ ਕੇ ਤੇ ਪੋਟ ਮਾਰਕ ਕਰਨ ਵਾਸਤੇ ਇੱਥੇ ਲੈ ਕੇ ਆਏ ਰਾਤ ਜਵਾਂ ਘਰਾਤੀ ਡੈਡ ਹੌਸ ਹੁਣ ਉਥੋਂ ਲੈ ਕੇ ਤੇ ਪੋਟ ਮਾਰਕ ਕਰਨ ਵਾਸਤੇ ਲੈ ਕੇ ਆਏ ਕਿੰਨੇ ਜ਼ਖਮੀ ਆ ਤੇ ਕਿੰਨੀਆਂ ਦੀ ਮੌਤ ਹੋਈ ਇੱਕ ਇੱਕ ਦੀ ਮੌਤ ਹੋਈ ਇੱਕ ਜ਼ਖਮੀ ਅੱਛਾ ਕਿੱਥੋਂ ਦਰਿਆਣ ਵਾਲਾ ਸੀ ਇਹ ਬਲ ਇਹ ਬਲ ਬਲ ਪਿੰਡ ਦੇ ਉੱਥੇ ਰਹਿੰਦਾ ਹੈ ਭਰੇਸੀ ਦਾ ਰਣ ਵਾਲੇ ਕੋਲ ਪਿੰਡੇ ਦਾ ਇਹ ਨਾਲੇ ਲੱਗੇ ਹੈ ਠੀਕ ਹੈ ਕੋਈ ਸੀਸੀਟੀਵੀ ਸਾਹਮਣੇ ਹੈ ਸਰ ਕਾਰ ਚੰਦੇ ਆਈ ਕੋਈ ਸੀ ਵੇਖੀ ਹੈ ਨਾ ਮਾਮਲਾ ਦਰਜੀ ਕੀਤਾ ਬਹ ਹਾਂ ਜਪੁਰ ਪੁਲਿਸ ਮਾਮਲਾ ਦਰਜ ਕੀਤਾ ਹੈ ਤੇ ਇਹ ਤੇਜ਼ ਰਫ਼ਤਾਰ ਚ ਗੱਡੀ ਆਈ ਆ ਜਿਹੜਾ ਜਤਿੰਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ 5 ਕਿਲੇ ਗੱਡੀ ਨੇ ਧੂਕੇ ਕਰਿਆ ਤੇ ਇਹ ਬੰਦੇ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਅੰਮ੍ਰਿਤਸਰ ਦੇ ਵਾਲ ਕਲਾ ਵਿਖੇ ਬੀਤੀ ਰਾਤ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਇੱਕ ਕਾਰਨਲ ਟੱਕਰ ਹੋ ਗਈ ਜਿਸ ਦੇ ਵਿੱਚੋਂ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਜਸਬੀਰ ਸਿੰਘ ਆ ਜੀ ਕੀ ਗੱਲ ਹੋਈ ਹੈ ਜੀ ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋ ਰਹਿੰਦਾ ਸੀ ਜੀ ਇਹ ਛੋਟਾੰਦਾ ਰਹਿੰਦਾ ਸੀ ਤੇ ਰਾਤੀਏ ਜੇ ਕਿਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲਾ ਕੇ ਨੰਗਲੀ ਪਿੱਠੇ ਰਜਾਰੇ ਨੇ ਤੇ ਇਹ ਤੇਜ਼ ਰਫ਼ਤਾਰ ਚ ਗੱਡੀ ਆਈ ਆ ਜਿਹੜਾ ਚ ਤਿੰਨਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲ ਪ੍ਰੀਤ ਸਿੰਘ ਆ ਉਹਨੂੰ 5 ਕਿਲੇ ਗੱਡੀ ਨੇ ਧੂਕੇ ਘੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ ਉਹਨੂੰ ਕੱਢਿਆ 15 20 ਬੰਦੇ ਵੀ ਸੀ 4 ਮਿੰਟ ਗੱਡੀ ਰੁਕੀ ਆ ਕੋਈ ਕਿਸੇ ਨੇ ਖੇਰ ਨਹੀਂ ਕੀਤੀ ਕੋਈ ਗੱਡੀ ਨਹੀਂ ਫੜੀ ਪੁਲਸ ਆਈ ਆ ਉਹਨਾਂ ਨੇ ਫਰਜ਼ਾਦਰਚ ਕੀਤਾ ਕੈਮਰੇ ਚੈੱਕ ਕੀਤੇ ਆ ਕੈਮਰੇ ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ ਨੰਬਰ ਨਹੀਂ ਆਇਆ ਕੋ ਦਾ ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਬੰਦੇ ਫੇ ਮੌਕੇ ਤੇ ਫਰਾਰ ਹੋ ਗਏ ਸੀ ਜੀ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਕਿੰਨੀ ਉਮਰ ਸੀ ਇਹਦੀ ਮੁੰਡੇ ਦੀ ਜੀ 23 23 ਸਾਲ ਸੀ ਖਵਾਰਾ ਮੁੰਡਾ ਸੀ ਇਹ ਜੇ ਇਹ ਪੇਪਰ ਮਿਲਚ ਕੰਮ ਕਰਦਾ ਸੀ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਨੀ ਪੁਲਿਸ ਵੱਲੋਂ ਤੁਹਾਨੂੰ ਕੀ ਸਵਾਲ ਸੀ ਪੁਲਿਸ ਵੱਲੋਂ ਇਨਸਾਨਾਂ ਨੇ ਇੱਕ ਪਰਚਾ ਦਰਜ ਕਰਤਾ ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟ ਵਾੜ ਕੇ ਲਾਸ਼ਾਂ ਨੂੰ ਦੇਦੇ ਲੱਗਿਆ ਹੋਰ ਗੱਡੀ ਦੀ ਕੋਈ ਅਜੇ ਤੱਕ ਬਲਦਾਂ ਨਹੀਂ ਲੱਗਾ ਕਿੰਨੀ ਉਮਰ ਸੀ ਜੀ ਮੁੰਡੇ ਇਹ ਮੁੰਡੇ ਦੀ ਜੀ 22 23 23 ਸਾਲ ਸੀ ਮੁੰਡੇ ਇਹ ਕੁਆਰਾ ਹੀ ਜੀ ਅਜੇ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਦੱਸਿਆ ਉਹ ਸੁਣਦੇ ਆ ਉਹਨਾਂ ਤੋਂ ਨਹੀਂ ਇਹ ਇਹ ਅਸੀਂ ਬਿਕਰਮ ਸਿੰਘ ਜੀ ਨੂੰ ਬੋਲਦਾ ਬਦਗਵਾ ਚੌਂਕੀ ਤੋਂ ਸਵਾ 9 ਵਜੇ ਰਾਤੀ ਐਕਸੀਡੈਂਟ ਹੋਇਆ ਇੱਕ ਬੰਦੇ ਕੇਡਿਓ ਹਸਪੀਟਲ ਦਾ ਆਖ ਰਹਾ ਇਹਨਾਂ ਡੈਡ ਹੌਸ ਨੂੰ ਲਾਸ਼ ਲੈ ਕੇ ਦੇ ਪੋਸਟ ਮਾਰਕ ਕਰਨ ਵਾਸਤੇ ਇੱਥੇ ਲੈ ਕੇ ਆਏ ਰਾਤੀ ਜਾਵਾਂ ਕਰਾਤੀ ਡੈਡ ਹੌਸ ਨੂੰ ਉੱਥੋਂ ਲੈ ਕੇ ਦੇ ਇੱਥੇ ਪੋਸਟ ਮਾਰਕ ਕਰਾਉਣ ਵਾਸਤੇ ਲੈ ਕੇ ਆਏ ਕਿੰਨੇ ਜ਼ਖਮੀ ਆ ਤੇ ਕਿੰਨੀਆਂ ਦੀ ਮੌਤ ਹੋਈ ਇੱਕ ਇੱਕ ਦੀ ਮੌਤ ਹੋਈ ਇੱਕ ਜ਼ਖਮੀ ਅੱਛਾ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਬਲ ਬਲ ਪਿੰਡ ਰਿਹਾ ਉੱਥੇ ਰਹਿੰਦਾ ਹੈ ਭਰੇਸੀ ਦਾ ਰਾਂ ਵਾਲੇ ਪਿੰਡੇ ਦਾ ਨਾਲੇ ਲੱਗੇ ਠੀਕ ਹੈ ਕੋਈ ਸੀਸੀਟੀਵੀ ਸਾਹਮਣੇ ਹੈ ਸਰ ਕਾਰ ਚੰਦੇ ਆਈ ਕੋਈ ਸੀ ਵੀਖੀ ਇਹਨਾਂ ਮਾਮਲਾ ਦਰਤੀ ਕਿਤਾਬ ਹੈ ਹੰਪੂਰ ਪੁਲਿਸ ਮਾਮਲਾ ਦਰਜ ਕੀ